ਮੇਰਾ ਨਾਮ ਫਤਿਹ ਸਿੰਘ ਜੀ।
ਫਤਿਹ ਸਿੰਘ ਜੀ, ਕੀ ਗੱਲਬਾਤ ਹੋਈ ਹੈ?
ਅਸੀਂ ਨਾ ਜੀ ਅ, ਆਏ ਸੀਗੇ ਜੋਤੀ ਸਰੂਪ ਤੋਂ ਮੱਥਾ ਟੇਕਣ, ਦਰਸ਼ਨ ਮੇਲੇ ਕਰਦੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ। ਅਸੀਂ ਮੇਨ ਦਰਬਾਰ ਤੋਂ ਹੋ ਕੇ ਸਭ ਨੂੰ ਲੰਘ ਰਹੇ ਸੀਗੇ ਤੇ ਜਦੀ ਦੇਖੇ ਵੀ ਚੱਲ ਮੈਂ ਕਿਹਾ ਉਦਾਂ ਬੁੱਕਾਂ ਹੋਣਗੀਆਂ। ਜਦੋਂ ਮੈਂ ਨੇੜੇ ਆ ਕੇ ਦੇਖਿਆ, ਸੁਖਮਨੀ ਸਾਹਿਬ ਦੇ ਗੁਟਕੇ, ਜਪਜੀ ਸਾਹਿਬ ਦੇ ਗੁਟਕੇ ਤੇ ਨਿਤਨੇਮ ਸਾਹਿਬ ਦੇ ਗੁਟਕੇ ਪਏ ਆ। ਤੇ ਮੈਂ ਉਹਨਾਂ ਨੇ ਕਿਹਾ ਵੀ ਇਹ ਤੁਹਾਨੂੰ ਅਹ, ਏਦਾਂ ਵੇਚਣ ਦੇ ਹੋ? ਕਹਿੰਦੇ ਜੀ ਅਸੀਂ ਸਵੇਰ ਦੇ ਵੇਚੀ ਜਾਂਦੇ ਹਾਂ। ਵੀ ਕਿਉਂ ਵੇਚਦੇ ਹੋ, ਹਨਾ? ਕਹਿੰਦੇ ਵੀ ਸੰਗਤ ਬਾਣੀ ਪੜੂਗੀ, ਜਿਹਨੇ ਬਾਣੀ ਪੜ੍ਹਨੀ ਉਹ ਦਰਬਾਰ 'ਚ ਪੜ੍ਹੇ। ਮੈਂ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਤਾਂ ਪੋਥੀਆਂ ਵੇਚਣ ਦਾ? ਕਹਿੰਦੇ ਜੀ ਫ੍ਰੀ ਸੇਵਾ ਕਰਦੇ ਆ। ਮੈਂ ਕਿਹਾ ਇੱਥੋਂ ਲੰਘ ਰਿਹਾ ਕਿਸੇ ਦਾ ਤੰਬਾਕੂ ਖਾਧਾ, ਕਿਸੇ ਦਾ ਸ਼ਰਾਬ ਪੀਤੀ, ਆਪਾਂ ਆਪਾਂ ਕਿਸੇ ਦਾ ਪਤਾ ਤਾਂ ਨਹੀਂ ਕਿਹਨੇ ਕੀ ਕੁਛ ਕਰਿਆ, ਕਿਸੇ ਕਿਸੇ ਪ੍ਰਕਾਰ ਦਾ ਨਸ਼ਾ ਕੀਤਾ ਹੋ ਸਕਦਾ। ਇੱਥੋਂ ਲੋਕੀ ਜੁੱਤੇ ਲੈ, ਆਹ ਦੇਖੋ, ਆਹ ਸੰਗਤ ਇੱਥੇ ਬੈਠੀ ਸੀ ਉੱਪਰ ਤੇ ਆਹ ਆਹ ਉਵੇਂ ਹੀ ਪੋਥੀਆਂ ਰੱਖੀਆਂ ਹੋਈਆਂ ਮੇਰੀਆਂ।
ਉੱਤੇ ਸੁੱਤੀ ਸੰਗਤ,
ਚੱਕ ਮੈਂ ਵੀ ਸਕਦਾ, ਮੈਂ ਚੱਕੂਗਾ, ਮੇਰੇ ਪਿਓ ਦੀ ਬਾਣੀ ਹੈ, ਮੈਂ ਚੱਕੂਗਾ।
ਜੋੜੇ ਵੀ ਪਏ ਹੋਏ।
ਇਹ ਓਕਣੇ ਬੈਠੇ ਸੀਗੇ ਇੱਥੇ, ਓਕਣੇ ਹੀ ਪਾਣੀ ਪੀ ਜਾਂਦੇ, ਓਕਣੇ ਪੋਥੀ ਨੂੰ ਹੱਥ ਲਾਈ ਜਾਂਦੇ ਆ। ਇਹ ਸਭ ਤੋਂ ਵੱਡੀ ਬੇਅਦਬੀ ਹੈ ਜਾਂ ਕਿ ਨਹੀਂ ਹੈਗੀ ਬਾਣੀ ਦੀ?
ਕੀ ਕਰ ਰਹੇ ਸੀਗੇ ਜੀ?
ਇਹ ਪੋਥੀਆਂ ਵੇਚ ਰਹੇ ਆ ਜੀ ਕਾਤੇ। ਇਹ ਸਭ ਤੋਂ ਵੱਡੀ ਬੇਅਦਬੀ ਹੈ ਕਿ ਨਹੀਂ ਹੈਗੀ ਬਾਈ? ਫੇਰ ਆਪਾਂ ਤੁਰ ਪੈਂਦੇ ਹਾਂ ਚੱਕ ਕੇ ਕਿਰਪਾਨਾਂ ਵੀ ਚਲੋ ਮੋਰਚਾ ਲਾਈਏ।
ਬਾਬਾ ਜੀ, ਬਾਬਾ ਜੀ, ਕਿਵੇਂ ਦੇਖਦੇ ਹੋ, ਲੋਕ ਘਰਾਂ ਤੱਕ ਲੈ ਜਾਂਦੇ ਨੇ ਇੱਥੇ ਅਜਿਹੇ ਸਥਾਨ ਤੇ, ਕਿਉਂਕਿ ਲੱਖਾਂ ਹੀ ਅੱਜ ਸੰਗਤਾਂ ਆਈਆਂ ਹੋਈਆਂ ਨੇ, ਤਾਂ ਇਹਦਾ ਵੇਚਣੀਆਂ ਸਹੀ
ਮੈਂ ਮੈਂ ਕਹਿਣਾ ਦੇਖੋ ਜੀ, ਇੱਕ ਮਿੰਟ ਜੀ, ਪਹਿਲਾਂ ਤਾਂ ਕਿਸੇ ਨੂੰ ਵੇਚਣ ਦੀ ਅਥਾਰਟੀ ਹੈ ਨਹੀਂ।
ਨਹੀਂ ਹੈਗੀ।
ਨੋ, ਇਹ ਕੰਮ ਦੇ ਵਿੱਚ ਮੈਂ ਬਿਲਕੁਲ ਐਗਰੀ ਨਹੀਂ ਹੈਗਾ। ਅਥਾਰਟੀ ਕਿਸੇ ਨੂੰ ਨਹੀਂ ਹੈਗੀ ਇਹ ਵੇਚਣ ਦੀ। ਏਦਾਂ ਸ਼੍ਰੋਮਣੀ ਕਮੇਟੀ ਬਕਾਇਦਾ ਰ- ਲਿਖ ਕੇ ਲੈਂਦੀ ਆ ਵੀ ਆਹ ਬੰਦਾ ਪੋਥੀ ਸਾਡੇ ਕੋਲੋਂ ਲੈ ਕੇ ਗਿਆ ਵਾ, ਆਹ ਪਿੰਡ 'ਚ ਗਈ ਹੈ, ਆਹ ਘਰ 'ਚ ਗਈ ਹੈ ਪੋਥੀ
ਆਧਾਰ ਕਾਰਡ ਲਵੇ, ਸ਼੍ਰੋਮਣੀ ਕਮੇਟੀ ਆਧਾਰ ਕਾਰਡ ਲੈਂਦੀ ਆ, ਫੇਰ ਪੋਥੀ ਮਿਲਦੀ ਆ।
ਲੈ ਕੇ। ਜੇ ਬੰਦੇ ਨੇ ਬਾ- ਮੈਂ ਬਾਣੀ ਪੜ੍ਹਨੀ ਹੈ ਨਾ ਬਾਈ, ਮੈਂ ਮੇਰੇ ਪਿੰਡ 'ਚ ਗੁਰੂ ਘਰ ਹੈਗਾ ਵਾ, ਮੈਂ ਪੜ੍ਹ ਸਕਦਾ ਵਾਂ ਬਾਣੀ, ਠੀਕ ਹੈ ਨਾ?
ਹਾਂ,
ਮੇਰੇ ਇੱਥੇ ਅੰਦਰ ਹੈ, ਮੈਂ ਅੰਦਰੋਂ ਗੁਟਕਾ ਸਾਹਿਬ ਲਊਂਗਾ ਤੇ ਮੈਂ ਜਾ ਕੇ ਘਰੇ ਚੰਗੀ ਤਰ੍ਹਾਂ ਉੱਚੀ ਥਾਂ ਤੇ ਰੱਖੂੰਗਾ, ਮੈਂ ਫਿਰ ਬਾਣੀ ਪੜੂੰਗਾ। ਤੇ ਆਹ ਦੇਖੋ ਕੀ ਸਤਿਕਾਰ ਆ ਬਾਣੀ ਦਾ।
ਕੀ ਬੇਅਦਬੀ ਦੀ ਤਰ੍ਹਾਂ ਦੇਖਦੇ ਹੋ ਜੀ?
ਮੈਂ ਹੈ ਬੇਅਦਬੀ ਨਹੀਂ ਦੇਖ ਕੀ ਰਿਹਾ ਹੈ, ਹੈ ਬੇਅਦਬੀ ਹੈ।
ਏਦਾਂ ਹੀ ਵੇਚਦੀਆਂ ਹੁੰਦੀਆਂ ਵਾ, ਹੁੰਦੀਆਂ ਹੀ ਏਦਾਂ ਵਾ।
ਤਾਂ ਲੱਗਦਾ ਬਾਬਾ ਜੀ, ਕਿਉਂਕਿ ਤੁਸੀਂ ਜਿੱਦਾਂ ਪਹਿਲਾਂ ਦੱਸ ਰਹੇ ਸੀ ਕਿ ਜਿਹੜੀ ਜਗ੍ਹਾ ਤੇ ਪਏ ਉੱਥੇ ਬੂਟ ਲੈ ਕੇ ਲੋਕੀ ਲੰਘੇ, ਹੁਣ
ਹਾਂਜੀ, ਮੈਂ ਕਿਹਾ ਜੀ
ਬੂਟ ਲੈ ਕੇ ਗੰਦੇ ਹੱਥਾਂ ਨਾਲ, ਕੌਣ ਕੌਣ ਗੰਦੇ ਹੱਥਾਂ ਨਾਲ ਆਉਂਦੇ ਨਾ ਤੁਸੀਂ, ਤੁਹਾਡੇ ਹੱਥ ਧੋਤੇ ਆ, ਏਦਾਂ ਤੁਸੀਂ ਗੁਟਕਾ ਸਾਹਿਬ ਲੈ ਜਾਣਾ, ਲੰਗਰ ਵੀ ਛਕ ਕੇ ਆਉਂਦੀ ਆ ਸੰਗਤ, ਏਦਾਂ ਤੁਸੀਂ ਗੁਟਕਾ ਸਾਹਿਬ ਲੈ ਜਾਣਾ,
ਆਪਾਂ ਰਸਤੇ 'ਚ ਦੇਖੋ ਭਰਾ ਜੀ, ਆਪਾਂ ਰਸਤੇ 'ਚ ਕੋਈ ਵੀ ਲੰਘ ਰਿਹਾ, ਰ- ਰਸਤੇ 'ਚ ਕੋਈ ਵੀ ਲੰਘ ਰਿਹਾ, ਇਹ ਚੱਕ ਲਿਆ ਪੋਥੀ, ਲਓ ਜੀ ਚੱਕ ਲਿਆ। ਮੈਂ ਵੇਖਿਆ ਤਿੰਨ ਬੰਦੇ।
ਉਹਦੇ ਬੂਟ ਵੀ ਪਏ, ਉਹਦੇ ਹੱਥ ਵੀ ਗੰਦੇ।
ਇਹ ਮੈਂ ਕਹਿਣਾ ਵੀ ਸਭ ਤੋਂ ਵੱਡੇ ਸਾਡੇ ਜਿਹੜੇ ਨੌਜਵਾਨ ਤੇ ਫਤਿਹਗੜ੍ਹ ਸਾਹਿਬ ਲੱਖਾਂ ਕਰੋੜ ਲੱਖਾਂ ਦੇ ਹਿਸਾਬ ਨਾਲ ਗਿਣਤੀ ਸੰਗਤ ਆਈ ਹੈ। ਸਵੇਰੇ ਦਾ ਲੱਗਿਆ ਹੋਇਆ ਇਹ ਢਾਂਚਾ ਇਹਨਾਂ ਦਾ। ਮੈਨੂੰ ਹੁਣ ਚਲੋ ਮਾਰ ਦੀ ਕਿਰਪਾ ਹੁਣ ਪਤਾ ਲੱਗਿਆ, ਸਵੇਰ ਦੇ ਬੈਠੇ ਨੇ ਲੋਕ ਲਈਏ ਤੇ ਸਵੇਰ ਦਾ ਕੋਈ ਲੰਘਿਆ ਹੀ ਨਹੀਂ ਇੱਥੋਂ। ਕਿਸੇ ਨੇ ਵੀ ਨਹੀਂ ਕਿਹਾ ਇਹਨਾਂ ਨੂੰ ਇੱਕ ਵਾਰੀ ਵੀ। ਸ਼੍ਰੋਮਣੀ ਕਮੇਟੀ ਸਾਲੀ ਸੁੱਤੀ ਪਈ ਆ, ਉਹਨਾਂ ਨੂੰ ਦੀਂਦਾ ਨਹੀਂ, ਅੰਨੀ ਆ ਉਹ ਵੀ ਇੱਥੇ ਕੀ ਹੋ ਰਿਹਾ। ਇੱਥੋਂ ਕੋਈ ਚੱਲ ਜਾਂਦੇ ਆ, ਕੋਈ ਬੇਅਦਬੀ ਕਰ ਗਿਆ, ਕੋਈ ਸਾਲਾ ਭਈਆ ਬੇਅਦਬੀ ਕਰ ਗਿਆ
ਤਾਂ ਵੱਡੀ
ਸਾਰਾ ਪੈਸਿਆਂ ਦਾ ਹੀ ਆ ਬਾਬਾ ਜੀ, ਆਪਾਂ ਨੂੰ ਲਾਲਚ ਹੈ ਨੀਗਾ।
ਹੈ, ਕੋਈ ਬੇਅਦਬੀ ਕਰ ਗਿਆ, ਫਿਰ ਫਿਰ ਕੀ ਕਰੋਗੇ ਤੁਸੀਂ? ਫਿਰ ਕਹੋਗੇ ਸਾਡੇ ਗੁਰੂ ਗ੍ਰੰਥ ਸਾਹਿਬ ਗੁਟਕਾ ਸਾਹਿਬ ਦੀ ਬੇਅਦਬੀ ਹੋ ਗਈ।
ਤਾਂ ਜੇਕਰ ਜੇਕਰ ਕੋਈ ਇਹਦੀ ਗਲਤ ਵਰਤੋਂ ਕਰਦਾ ਇੱਥੇ ਰੱਖਦੇ ਸਾਈਡ ਤੇ, ਤਾਂ ਫਿਰ ਵੀ ਇੱਕ ਵੱਡੀ ਬੇਅਦਬੀ ਤਾਂ ਇਸ ਸਥਾਨ ਤੋਂ।
ਮੈਂ ਕਿਹਾ ਸਭ ਤੋਂ ਵੱਡੀ, ਮੈਂ ਭਰਾਵਾ ਦੇਖੋ ਉਹਨਾਂ ਦਾ ਨਹੀਂ ਮੈਨੂੰ ਪਤਾ, ਸਭ ਤੋਂ ਵੱਡੀ ਬੇਅਦਬੀ ਇਸ ਟਾਈਮ ਦੋ ਬੰਦੇ ਸਰਦਾਰ ਪੱਗਾਂ ਬੰਨੀਆਂ ਪੀਲੀਆਂ ਉਹਨਾਂ ਦੇ ਦਾੜਾ ਚਿੱਟੇ ਕੁੜਤੇ ਜਾਂ ਦੋ ਭੈਣਾਂ ਸੀਗੀਆਂ ਮੇਰੀਆਂ ਮਾਵਾਂ ਬਰੋਬਰ ਸੀਗੀਆਂ, ਉਹ ਖਲੋਤੇ ਆ ਕੋਲੇ, ਉਹ ਬੇਅਦਬੀ ਕਰ ਰਹੇ ਆ ਸਾਡੇ ਸਰਦਾਰ ਬੰਦੇ ਤੇ ਉਹਨਾਂ ਨੂੰ ਉਹ ਦੌੜ ਗਏ ਬਾਈ।
ਗਲਤ ਵਰਤ ਕੀ, ਨਾਲ ਜੋੜੇ ਪਏ ਉਹਨਾਂ ਦੇ, ਭੱਜ ਗਏ।
ਤਾਂ ਤੁਸੀਂ ਹੁਣ ਇਸ ਇਸ ਇਹਦੇ ਗੁਟਕਾ ਸਾਹਿਬ ਦਾ ਕੀ ਕਰੋਗੇ?
ਮੈਂ ਇੱਥੇ ਖਲੋਤਾ, ਮੈਂ ਵੀਰੇ ਮੈਂ ਇੱਥੇ ਖਲੋਤਾ ਜਿੰਨਾ ਚਿਰ ਉਹਨਾਂ ਦਾ ਪ੍ਰਧਾਨ ਕੋਈ ਸ਼੍ਰੋਮਣੀ ਕਮੇਟੀ ਦਾ ਪਹੁੰਚਦਾ ਨਹੀਂ, ਓਨਾ ਚਿਰ ਮੈਂ ਇੱਥੇ ਹੀ ਖਲੋਤਾ।
ਹੁਣ ਗੁਰੂ ਘਰ ਦਿਓਗੇ ਜਾਂ ਕਿੱਦਾਂ? ਨੁਮਾਇੰਦਾ ਜੋ ਵੀ ਹੈ। ਠੀਕ ਹੈ।
ਮੈਂ
ਜਦੋਂ ਸ਼ਬਦ ਗਲਤ ਲਿਖੇ ਜਾ ਰਹੇ ਨੇ ਪੰਜਾਬੀ ਦੇ ਜੀ।
ਮੈਂ ਕਹਿਣਾ ਸਭ ਤੋਂ ਵੱਡੀ ਕਟੌਤੀ ਹੈ, ਸਾਡੇ ਪੰਜਾਬ ਦੇ ਨੌਜਵਾਨ ਨੇ ਪੜ੍ਹਾਈ ਕਰ ਰਹੇ ਨੇ, ਉਹ ਇਸ ਟਾਈਮ ਪੰਜਾਬੀ ਪੜ੍ਹ ਕੇ ਵੀ ਖੁਸ਼ ਨਹੀਂ ਹੈਗੇ। ਤੁਸੀਂ ਕੀ ਕਰੋਗੇ? ਤੁਸੀਂ ਦੂਜਿਆਂ ਨੂੰ ਕੀ ਕਹੋਗੇ?
ਨਾਲੇ ਲਾਗੇ ਦਾੜੇ ਵਾਲੇ ਸਾਨੂੰ ਮੱਤਾਂ ਦੇਣ ਡਿਆ ਵੀਰ ਨੂੰ, ਤੂੰ ਕਿਉਂ ਕਹਿਣ ਡਿਆ?
ਅੱਛਾ ਜੀ।
ਹਾਂਜੀ, ਮੈਂ ਦੇਖੋ ਸਪਸ਼ਟੀ ਹੈ, ਮੇਰੇ ਮੂੰਹ ਤੇ ਗਾਲ ਹੈ, ਮੈਂ ਕੱਢੂੰਗਾ ਜਿੰਨਾ ਚਿਰ ਮੇਰੇ ਤੇ ਸਾਹ ਨੇ।
ਗਾਲਾਂ ਕਿਉਂ ਕੱਢਣ ਡਿਆ?
ਜਿੱਦਣ ਸਾਹ ਰੁਕ ਗਿਆ ਉਦੋਂ ਗਾਲ ਵੀ ਰੁਕ ਜਾਣੀ ਹੈ, ਠੀਕ ਹੈ ਨਾ? ਮੈਂ ਤੂੰ ਗਾਲ, ਮੈਂ ਤੈਨੂੰ ਗਾਲ ਸੁਣ ਗਈ ਮੇਰੀ, ਤੈਨੂੰ ਮੈਂ ਬੇਅਦਬੀ ਨਹੀਂ ਦਿਖੀ ਅੱਗੇ।
ਆ ਚੱਕਿਓ ਵੀਰ ਭਾਜੀ, ਆ ਦੇਖੋ ਇੱਕ।
ਨਹੀਂ ਸਿੰਘ ਸਾਹਿਬ, ਇਹ ਕਿਵੇਂ ਦੇਖਦੇ ਹੋ? ਹੁਣ ਗੁਟਕਾ ਸਾਹਿਬ ਦੀ ਕਈ ਵਾਰ ਬੇਅਦਬੀ ਹੋ ਜਾਂਦੀ ਆ, ਆਪਾਂ ਬੰਦੇ ਨੂੰ ਮਾਰਨ ਤੱਕ ਜਾਂਦੇ ਆ, ਪਰ ਇੱਥੇ ਸ਼ਰੇਆਮ ਸਾਹਮਣੇ ਬੜਾਵਾ ਦਿੱਤਾ ਜਾ ਰਿਹਾ, ਇੱਥੇ ਬੜਾਵਾ ਦਿੱਤਾ ਜਾ ਰਿਹਾ ਬੇਅਦਬੀ ਨੂੰ।
ਮੈਂ ਮੈਂ ਤੇਗ ਕੱਢੀ ਹੈ ਜੀ, ਮੈਨੂੰ ਆ ਵੀਰ ਨੇ ਫੜਿਆ, ਜੇ ਨਾ ਫੜਦਾ ਮੈਂ ਸੱਚੀ ਧੌਣ ਲਾਉਂਦਾ, ਜਿਵੇਂ ਬੱਕਰਾ ਝਟਕਾਈਦਾ ਮੈਂ ਝਟਕਾਉਂਦਾ ਮੈਂ ਸਾਲਿਆਂ ਨੂੰ।
ਮੈਂ ਫੜਿਆ ਵੀਰੇ, ਮੈਂ ਕਿਹਾ ਪੰਜਾਬੀ ਪੰਜਾਬੀ ਨੂੰ ਕਿਉਂ ਮਾਰਨ ਡਿਆ ਵਾ, ਬਚ ਜੋ।
ਮੇਰਾ ਇੰਨਾ ਰੂਹ ਕੰਬੀ ਪਈ ਆ ਬਾਈ
ਪਰ ਉਹ ਆਂਦੇ ਆ ਵੀ ਨਹੀਂ ਅਸੀਂ ਲੜਨਾ ਵਾ, ਆਪਸ ਚ ਹੀ ਲੜ ਜੀਏ।
ਮੇਰੀ। ਉਹ ਸਾਰੇ ਦੇ ਸਾਰੇ ਬੰਦੇ ਭੱਜ ਗਏ। ਉਹ ਕਹਿੰਦੇ ਸਾਡੇ ਪ੍ਰਧਾਨ ਨੂੰ ਫੋਨ ਕਰਦੇ ਆ। ਉਹਨਾਂ ਨੇ ਦੋ ਜਨਾਨੀਆਂ ਦੋ ਵਾਰੀ ਭੇਜੀਆਂ, ਮਰਦ ਮਰ ਗਏ ਉਹਨਾਂ ਦੇ, ਜਨਾਨੀਆਂ ਭੇਜਣ ਡਏ ਹੋ ਤੁਸੀਂ।
ਉਹ ਕਰਨ ਡੀਆਂ ਨਹੀਂ, ਪ੍ਰਸ਼ਾਦਾ ਛਕਣ ਡਿਆ ਆ, ਪ੍ਰਸ਼ਾਦਾ ਲੰਘਣ ਡਿਆ, ਇੱਧਰ ਬੇਅਦਬੀਆਂ ਹੁੰਦੀਆਂ ਵਾ।
ਉਹ ਕਹਿੰਦਾ ਇੱਕ ਪਤਾ ਉਹ ਬੁੜੀ ਨੇ ਪਤਾ ਕੀ ਗੱਲ ਕਹੀ ਆ ਆ ਕੇ, ਕਹਿੰਦੀ ਵੀ ਨਹੀਂ ਕੋਈ ਗਲਤੀ ਨਹੀਂ ਕੀਤੀ। ਅੱਛਾ, ਗਲਤੀ ਕਰਕੇ ਵੀ ਤੁਸੀਂ ਕਹਿੰਦੇ ਗਲਤੀ ਨਹੀਂ ਕੀਤੀ, ਆ ਗਲਤੀ ਨਹੀਂ ਹੈ।
ਕੀ ਲੱਗਦਾ ਇਹ ਭੇਖੀਆਂ ਦਾ ਸ਼ਾਮਲ ਹੋਣਾ ਕਮੀ ਹੈ ਜੀ? ਇਹ ਜਿਹੜੇ ਭੇਖੀ ਆ ਗਏ ਆਪਣੇ ਚਿਹਰੇ ਮੋਹਰੇ ਆਪਣੇ ਵਰਗੇ ਨੇ, ਪਰ ਏਦਾਂ ਬੇਅਦਬੀਆਂ ਕਰਦੇ ਨੇ, ਕਿਉਂਕਿ ਮੇਰੀ
ਮੈਂ ਦੇਖੋ ਜੀ, ਮੈਂ ਭੇਖੀ ਨਹੀਂ ਕਹਿ ਰਿਹਾ। ਦੇਖੋ ਤੇ ਇਹ ਮਹਾਰਾਜ ਕਹਿੰਦੇ ਨੇ ਵੀ
ਇਹ ਆਪਣੇ ਹੀ
ਗੱਲ
ਇੱਕ ਮਿੰਟ, ਇੱਕ
ਜੇ,
ਇਹ ਆਮ ਬੰਦਾ ਸਮਝਦਾ ਵੀ ਬੇਅਦਬੀ ਆ, ਫਿਰ ਉਹ ਕਿਉਂ ਨਹੀਂ ਸਮਝਿਆ
ਬਚਨ ਸੁਣਿਓ, ਬਚਨ
ਇਹ
ਫਿਰ ਸਿੱਖ?
ਸੁਣਿਓ।
ਉਹ ਭੁੱਖੇ ਆ।
ਮੁਕਤਸਰ ਸਾਹਿਬ ਦਾ ਇਤਿਹਾਸ ਸਾਰੇ ਜਾਣੂ ਆਪਾਂ। ਮੁਕਤਸਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੀ ਸਿੰਘੋ, ਇਹਨਾਂ ਨੂੰ ਜਿਹੜੇ ਮੁਗਲ ਨੇ ਇਹਨਾਂ ਨੂੰ ਦਫਨਾ ਦਿਓ, ਜਿਹੜੇ ਸਿੱਖ ਨੇ ਉਹਨਾਂ ਨੂੰ ਅਗਨ ਭੇਟ ਕਰ ਦਿਓ। ਸਾਡੇ ਨੇ ਕੀ ਕਿਹਾ ਵੀ ਮਹਾਰਾਜ ਕਿਹੜਾ ਦੇਖਦੇ ਆ, ਇਹਨਾਂ ਨੂੰ ਵਿੱਚ ਹੀ ਸੁੱਟ ਦਿਓ ਅੱਗ ਦੇ ਸਾਰਿਆਂ ਨੂੰ, ਕਿਹੜਾ ਮਿੱਟੇ ਟੋਏ ਪੱਟੂਗਾ। ਤੇ ਮਹਾਰਾਜ ਜੀ ਨੇ ਬਚਨ ਪਤਾ ਕੀ ਕਿਹਾ ਸੀ? ਸਿੱਖੋ ਕੰਮ ਉਹੀ ਕਰਿਓ ਜਿਹੜਾ ਤੋਂ ਮੈਂ ਡਰਦਾ ਸੀ। ਕਹਿੰਦੇ ਕੀ? ਮਹਾਰਾਜ ਜੀ ਕਹਿੰਦੇ ਸਿੱਖੋ ਇਹ ਤੁਹਾਡੇ ਜੀ ਪੈਦਾ ਹੋ ਕੇ ਤੁਹਾਨੂੰ ਹੀ ਢਾਹ ਲਾਉਣਗੇ, ਤੇ ਅੱਜ ਉਹ ਲਾ ਰਹੇ ਆ ਸਾਨੂੰ ਢਾਹ। ਸਾਡੇ ਜੀ ਪੈਦਾ ਹੋ ਕੇ ਸਾਲੇ ਸਾਨੂੰ ਹੀ ਮਾਰ ਰਹੇ ਆ ਉਹ। ਪੱਗਾਂ ਬੰਨੀਆਂ ਨੇ, ਪੱਗ ਬੰਨਣੀ, ਉਹ ਕਹਿੰਦੇ ਸਿਰ ਫਸਾਇਆ ਵਾਧੂ ਦਾ, ਕੋਈ ਦਾੜੀ ਰੱਖ ਲੈਣੀ, ਪੱਗ ਬੰਨਣੀ, ਕਿਰਪਾਨ ਪਾ ਲੈਣੀ, ਸਿੱਖ ਨਹੀਂ ਬਣ ਜਾਂਦਾ।
ਹੁਣ
ਸਿੱਖੀ ਸਿੱਖਿਆ ਗੁਰਬਿਚਾਰੋ ਦੀ ਗੁਰਧਾਰਾ ਤੇ ਚੱਲਣਾ ਪੈਂਦਾ ਵਾ, ਉਹਨੂੰ ਅਪਣਾਉਣਾ ਪੈਂਦਾ ਅੰਦਰੋਂ, ਫੇਰ ਕਿਤੇ ਜਾ ਕੇ ਸਿੱਖੀ ਪ੍ਰਗਟ ਹੁੰਦੀ ਹੈ।
ਹੁਣ ਕੀ ਚਾਹੁੰਦੇ ਜੀ, ਤੁਹਾਡੀ ਮਤਲਬ ਮੰਗ ਕੀ ਹੈ ਇਸ ਟਾਈਮ, ਕੀ ਸਟੈਂਡ?
ਮੰਗ ਮੇਰੀ ਇਹ ਹੈ ਵੀ ਜਿਹੜੀ ਸ਼੍ਰੋਮਣੀ ਕਮੇਟੀ ਜਿਹੜਾ ਪ੍ਰਧਾਨ ਆ ਉਹ ਇੱਥੇ ਹਾਜ਼ਰ ਹੋਵੇ ਸਾਡੇ ਕੋਲੇ ਇਸ ਟਾਈਮ।
ਸਗੋਂ ਦਾੜਿਆਂ ਵਾਲੇ ਸਾਨੂੰ ਕਹਿਣ ਡੇ, ਕਿਉਂ ਕਹਿਣ ਡੇ ਜੇ ਅਸੀਂ ਮੋਨੇ ਹੋ ਕੇ, ਸਾਨੂੰ ਪਤਾ ਵਾ ਸਾਡਾ ਵੀਰ ਕਿਉਂ ਲੜਨ ਡਿਆ ਵਾ।
ਆ ਵੀਰ, ਆ ਵੀਰ ਖਲੋਤੇ ਆ, ਕੁਝ ਵੀਰਾਂ ਨੇ ਜਾਣਾ ਸੀ, ਆ ਵੀਰ ਨੇ ਜਾਣਾ ਸੀ, ਆ ਵੀਰ ਨੇ ਖਲੋਤਾ ਵੀਰ, ਇਹਦੇ ਅੰਦਰ ਦਰਦ ਪ੍ਰਗਟ ਹੋਇਆ ਤਾਂ ਹੀ ਉਹ ਖਲੋਤਾ ਵਾ।
ਇਹਨੇ ਘਰ ਜਾਣਾ, ਕਹਿੰਦਾ ਜਮਾ ਕਰਾ ਦੇ ਜੋੜੇ ਤੇ ਬੈਗ, ਸਵੇਰੇ ਚੱਲ ਜਾਂਗੇ ਜੇ ਅਜੇ ਅੱਜ ਰਾਤ ਨਾ ਪੂਰਾ ਹੋਇਆ ਇਹ ਕੰਮ ਤੇ।
ਇਹ ਗਲਤ ਗੱਲ ਹੈ ਵੀਰੇ, ਬਹੁਤ ਜ਼ਿਆਦਾ ਮਨ ਰੋ ਰਿਹਾ ਇਸ ਟਾਈਮ ਅੰਦਰੋਂ ਵੀ ਸਾਡੇ ਪਿਓ ਦੀ ਬੇਅਦਬੀ ਸਾਡੇ ਨੌਜਵਾਨ ਵੀਰ ਦੇਖ ਰਹੇ ਆ, ਸਾਡੇ ਵੀਰ ਦੇਖ ਰਹੇ ਆ, ਲੰਘਦੇ ਟੱਪਦੇ ਨਾ ਉਹ ਦੇਖ ਰਹੇ ਆ ਕੁਛ।
ਮਨ ਰੋਂਦੇ ਚ ਬਚਾਇਆ, ਮੈਂ ਫੜਿਆ ਬਾਹੋਂ।
ਵੀ ਯਾਰ ਇੰਨੀ ਘੋਰ ਬੇਅਦਬੀ, ਤੇ ਜਦੋਂ ਆਪਾਂ ਜਾ ਕੇ ਧਰਨੇ ਲਾਉਣੇ ਆ ਉਦੋਂ ਆਪਾਂ ਰੌਲਾ ਪਾਉਣੇ, ਸਾਡੇ ਗੁਰੂ ਦੀ ਬੇਅਦਬੀ ਹੋ ਗਈ, ਸਾਡੇ ਗੁਰੂ ਦੀ ਬੇਅਦਬੀ, ਆਹ ਨੀ ਬੇਅਦਬੀ ਹੋ ਰਹੀ ਆ, ਬੇਅਦਬੀ ਹੋ ਰਹੀ ਸਾਡੇ ਪਿਓ ਦੀ, ਆ ਪੋਤੀਆਂ ਬਾਣੀਆਂ ਮਹਾਰਾਜ ਦੀ। ਲੋਕੀ ਸ਼ਰੇਆਮ ਬੇਅਦਬੀ ਕਰਦੇ ਆ, ਪੱਗਾਂ ਬੰਨ੍ਹ ਕੇ ਕਰਦੇ ਆ, ਹੋਰ ਕੀ ਕਰੀਏ ਭਰਾ? ਇਹ ਸਭ ਤੋਂ ਵੱਡੀ ਬੇਅਦਬੀ ਆ, ਉਹ ਵੀ ਸ਼ਹੀਦਾਂ ਦੀ ਧਰਤੀ ਦੀ ਬੇਅਦਬੀ ਆ।
ਇਹ ਇਹਨਾਂ ਦੇ ਦਫ਼ਤਰ ਜਾ ਕੇ ਆਓ ਜੀ, ਉੱਥੇ ਲਓ ਇਹਨਾਂ ਦੇ ਇੰਟਰਵਿਊ ਐਸਜੀਪੀਸੀ ਵਾਲਿਆਂ ਦਾ ਕੀ ਹੋ ਰਿਹਾ। ਪਿੱਛੇ ਵੀ ਸ਼ਾਟ ਲਓ ਜੀ।
ਆ ਪਿੱਛੇ ਵੀ ਆ ਰੱਖੇ ਜੋੜਿਆਂ ਦੇ
ਹਾਂ, ਆਹ ਦੇਖੋ ਕਿਵੇਂ ਪਿਆ
ਪਿੱਛੇ ਚੱਪਲਾਂ ਦੇ ਵੀ ਲਾਓ ਜੀ ਜਿਹੜੇ
ਨਾਲ ਰੱਖੀਆਂ।
ਆਹ ਸਾਰਾ ਸ਼ਾਟ ਲਓ ਜੀ
ਪਏ ਨੇ।
ਇਹ ਸਭ ਤੋਂ ਵੱਡੀ ਬੇਅਦਬੀ ਆ ਗੁਰੂ ਦੀ, ਸਾਡੇ ਪਿਓ ਦੀ।
ਪਿੱਛੇ। ਤੁਹਾਨੂੰ ਨਾਲ ਦੇ ਪਿੱਛੇ।
ਤੇ ਸਾਲੇ ਘਰਾਂ 'ਚ ਵੜ ਗਏ ਆ ਹੁਣ, ਉਹਨਾਂ ਨੂੰ ਕਿਹਾ ਭੈਣ ਤੋਂ ਤੈਨੂੰ ਕੱਢਾ ਬਾਹਰ ਬੁੱਚੜਾਂ ਨੂੰ, ਨੇ ਬੱਕਰੇ ਵਾਂਗੂ ਨਾ ਧੌਣਾਂ ਵੱਢੀਆਂ ਤੇ ਮੈਨੂੰ ਵੀ ਗੁਰੂ ਦਾ ਸਿੰਘ ਨਾ ਕਿਹੋ। ਆਹ ਖਲੋਤਾ ਮੈਨੂੰ ਸਕਦੀ ਸਾਰਾ ਦਿਨ ਖਲੋਣਾ ਪਵੇ, ਚੌਵੀ ਘੰਟੇ ਖਲੋਣਾ ਰਹੇ ਪਰ ਖਲੋਊਂਗਾ ਇੱਥੇ, ਪਰ ਉਹਨਾਂ ਨੂੰ ਦੱਸ ਕੇ ਜਾਣਾ ਵਾ ਵੀ ਗੁਰੂ ਦੀ ਸੰਭਾਲ।